ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਅਹਿਮ ਵਿਸ਼ੇ ਤੇ ਗੱਲ ਕਰਾਂਗੇ, ਪੈਸੇ ਨਾਲ ਸਾਡਾ ਰਿਸ਼ਤਾ।
ਹਾਂਜੀ, ਤੇ ਕਿਵੇਂ ਇਸ ਰਿਸ਼ਤੇ ਨੂੰ ਸਮਝ ਕੇ ਨਾ ਅਸੀਂ ਵਿੱਤੀ ਆਜ਼ਾਦੀ ਵੱਲ ਵਧ ਸਕਦੇ ਹਾਂ।
ਬਿਲਕੁਲ। ਸਾਡੇ ਕੋਲ Vicki Robin ਤੇ ਜੋ ਡੋਮਿੰਗੇਜ਼ ਦੀ ਕਿਤਾਬ ਹੈ, Your Money or Your Life, ਉਸ ਤੇ ਆਧਾਰਿਤ ਇੱਕ ਸੰਖੇਪ ਸਾਰ ਹੈ। ਤੇ ਸਾਡਾ ਮਕਸਦ ਇਹ ਦੇਖਣਾ ਹੈ ਕਿ ਆਪਾਂ ਆਪਣੇ ਖਰਚਿਆਂ ਨੂੰ ਆਪਣੀ ਜ਼ਿੰਦਗੀ ਦੀਆਂ ਮਤਲਬ ਕਦਰਾਂ ਕੀਮਤਾਂ ਨਾਲ ਕਿਵੇਂ ਜੋੜ ਸਕਦੇ ਹਾਂ।
ਤਾਂ ਕਿ ਸਿਰਫ ਕਮਾਉਣ ਬਚਾਉਣ ਤੋਂ ਅੱਗੇ ਵਧ ਕੇ ਅਸਲੀ ਖੁਸ਼ੀ, ਅਸਲੀ ਸੰਤੁਸ਼ਟੀ ਮਿਲੇ।
ਹਾਂ, ਕਿਉਂਕਿ ਮੂਲ ਮੰਤਰ ਬੜਾ ਸਾਫ਼ ਹੈ, ਪੈਸਾ ਤੇਰਾ ਸਮਾਂ ਤੇ ਜੀਵਨ ਸ਼ਕਤੀ ਹੈ, ਉਹ ਘਟਾਈ ਨਾ, ਸਮਝ ਨਾਲ ਵਰਤ।
ਬਿਲਕੁਲ ਸਹੀ। ਤੇ ਇਹ ਸਿਰਫ ਮਤਲਬ ਹਿਸਾਬ ਕਿਤਾਬ ਦੀ ਗੱਲ ਨਹੀਂ, ਇਹ ਤਾਂ ਪੈਸੇ ਨੂੰ ਦੇਖਣ ਦਾ ਨਜ਼ਰੀਆ ਬਦਲਣ ਦੀ ਗੱਲ ਹੈ।
ਅੱਛਾ, ਕਿਵੇਂ?
ਇਹ ਸਮਝਣਾ ਕਿ ਸਾਡੀ ਕਿੰਨੀ ਜ਼ਿੰਦਗੀ, ਕਿੰਨੀ ਊਰਜਾ ਸਿਰਫ ਪੈਸੇ ਕਮਾਉਣ ਤੇ ਖਰਚਣ 'ਚ ਲੱਗ ਰਹੀ ਹੈ।
ਓਕੇ, ਚਲੋ ਫਿਰ ਸ਼ੁਰੂ ਕਰਦੇ ਹਾਂ। ਪਹਿਲਾ ਕਦਮ ਹੀ ਕਾਫੀ ਸੋਚਣ ਲਾ ਦਿੰਦੇ ਨੇ। ਕਦਮ 1 ਹੈ ਅਤੀਤ ਨਾਲ ਸ਼ਾਂਤੀ।
ਹਾਂਜੀ।
ਯਾਨੀ ਹੁਣ ਤੱਕ ਕੁੱਲ ਕਿੰਨਾ ਕਮਾਇਆ ਤੇ ਅੱਜ ਤੁਹਾਡੇ ਕੋਲ ਅਸਲ 'ਚ ਹੈ ਕੀ? ਇੱਕ ਵੱਡਾ ਸਵਾਲ ਉੱਠਦਾ, ਸਾਲਾਂ ਬੱਧੀ ਕਮਾਈ ਕੀਤੀ ਪਰ ਸੱਚਮੁੱਚ ਪੱਲੇ ਕੀ ਪਿਆ?
ਇਹ ਕਈ ਵਾਰ ਔਖਾ ਹੁੰਦਾ ਦੇਖਣਾ।
ਫਿਰ ਕਦਮ 2, ਹਰ ਪੈਸੇ ਦਾ, ਹਰ ਖਰਚੇ ਦਾ ਹਿਸਾਬ ਰੱਖਣਾ। ਇਹ ਕੋਈ ਮਤਲਬ ਗਲਤੀ ਕੱਢਣ ਲਈ ਨਹੀਂ।
ਨਹੀਂ ਨਹੀਂ, ਇਹ ਸਿਰਫ ਸਪਸ਼ਟਤਾ ਲਈ ਹੈ, ਕਲੈਰਿਟੀ ਲਈ।
ਹਾਂ, ਕਹਿੰਦੇ ਨੇ ਨਾ, ਜਿਸ ਨੂੰ ਨਾਪ ਨਹੀਂ ਸਕਦੇ ਉਸ ਨੂੰ ਸੰਭਾਲ ਵੀ ਨਹੀਂ ਸਕਦੇ।
ਸਹੀ ਗੱਲ। ਤੇ ਇਹ ਨਾਪਣਾ ਸਿਰਫ ਰੁਪਈਆਂ 'ਚ ਨਹੀਂ ਹੈ, ਉਸ ਤੋਂ ਵੀ ਡੂੰਘਾ ਹੈ। ਇੱਥੇ ਆਉਂਦੀ ਹੈ ਜੀਵਨ ਊਰਜਾ ਯਾਨੀ Life Energy ਦੀ ਗੱਲ। ਇਹ ਕਦਮ 5 ਹੈ।
Life Energy, ਇਹ ਕੀ ਚੀਜ਼ ਹੈ?
ਇਹਦਾ ਮਤਲਬ ਹੈ ਪੈਸੇ ਨੂੰ ਆਪਣੀ ਜ਼ਿੰਦਗੀ ਦੇ ਘੰਟਿਆਂ ਵਿੱਚ ਬਦਲ ਕੇ ਦੇਖਣਾ।
ਅੱਛਾ।
ਹਾਂਜੀ, ਇਸ 'ਚ ਸਿਰਫ ਤੁਹਾਡੀ ਤਨਖਾਹ ਨਹੀਂ ਗਿਣੀ ਜਾਂਦੀ, ਸਗੋਂ ਕੰਮ ਤੇ ਆਉਣ ਜਾਣ ਦਾ ਸਮਾਂ, ਕੰਮ ਲਈ ਤਿਆਰ ਹੋਣ ਦਾ ਸਮਾਂ, ਕੰਮ ਦਾ ਸਟ੍ਰੈਸ, ਥਕਾਵਟ, ਉਹ ਸਭ ਕੁਝ।
ਓ ਵਾਹ।
ਤਾਂ ਅਸਲ ਸਵਾਲ ਇਹ ਬਣਦਾ ਹੈ ਕਿ ਇਹ ਖਰੀਦ ਜੋ ਮੈਂ ਕਰਨ ਲੱਗਾ ਹਾਂ, ਮੇਰੀ ਲਾਈ ਹੋਈ ਜ਼ਿੰਦਗੀ ਦੇ ਇੰਨੇ ਘੰਟਿਆਂ ਦੇ ਬਰਾਬਰ ਹੈ?
ਇਹ ਤਾਂ ਮਤਲਬ ਪੂਰੀ ਗੇਮ ਹੀ ਬਦਲ ਦਿੰਦਾ ਹੈ। ਜਿਵੇਂ ਜੇ ਕੋਈ 1000 ਰੁਪਏ ਦੀ ਚੀਜ਼ ਖਰੀਦ ਰਿਹਾ ਹੈ ਪਰ ਉਸ ਲਈ ਅਸਲ 'ਚ 5 ਘੰਟੇ ਦੀ ਜੀਵਨ ਊਰਜਾ ਲੱਗੀ ਹੈ।
ਹਾਂਜੀ, ਤਾਂ ਫੈਸਲਾ ਸ਼ਾਇਦ ਵੱਖਰਾ ਹੋਵੇ।
ਤੇ ਇਹ ਸ਼ਾਇਦ ਕਦਮ 3 ਨਾਲ ਜੁੜਦਾ ਹੈ, ਜਿੱਥੇ ਖਰਚਿਆਂ ਨੂੰ ਸ਼੍ਰੇਣੀਆਂ 'ਚ ਵੰਡ ਕੇ ਦੇਖਣਾ ਹੈ ਕਿ ਕੀ ਉਹ ਲੱਗੀ ਹੋਈ ਊਰਜਾ ਦੇ ਯੋਗ ਸਨ ਵੀ ਕਿ ਨਹੀਂ।
ਬਿਲਕੁਲ, ਕਿਹੜਾ ਖਰਚਾ ਸੱਚੀ ਖੁਸ਼ੀ ਦੇ ਰਿਹਾ ਹੈ, ਕਿਹੜਾ ਬਸ ਐਵੇਂ ਹੀ ਹੋ ਰਿਹਾ ਹੈ। ਤੇ ਇਸੇ ਚੀਜ਼ ਨੂੰ ਲਗਾਤਾਰ ਦੇਖਣ ਲਈ ਕਦਮ 4 ਵਿੱਚ ਇੱਕ ਵਾਲ ਚਾਰਟ ਬਣਾਉਣ ਦੀ ਸਲਾਹ ਹੈ।
ਵਾਲ ਚਾਰਟ?
ਹਾਂ, ਇੱਕ ਵੱਡਾ ਚਾਰਟ ਕੰਧ ਤੇ, ਜਿਸ ਤੇ ਤੁਸੀਂ ਹਰ ਮਹੀਨੇ ਆਪਣੀ ਆਮਦਨ, ਖਰਚੇ ਤੇ ਬਚਤ ਨੂੰ ਗ੍ਰਾਫ ਵਾਂਗ ਬਣਾਉਂਦੇ ਹੋ।
ਇਹ ਇੱਕ ਵਿਜ਼ੂਅਲ ਮੋਟੀਵੇਸ਼ਨ ਦਾ ਕੰਮ ਕਰਦਾ ਹੈ।
ਅੱਛਾ, ਇਹ ਵਧੀਆ ਤਰੀਕਾ ਲੱਗ ਰਿਹਾ ਹੈ। ਫਿਰ ਅੱਗੇ ਕਦਮ 6 ਦੀ ਗੱਲ ਆਉਂਦੀ ਹੈ। ਇਹ ਰਵਾਇਤੀ ਬਜਟ ਬਣਾਉਣ ਦੀ ਬਜਾਏ ਸੁਚੇਤ ਖਰਚ ਤੇ ਜ਼ੋਰ ਦਿੰਦਾ ਹੈ।
ਹਾਂ, ਯਾਨੀ ਉਹ ਖਰਚੇ ਘਟਾਓ ਜਿਹੜੇ ਤੁਹਾਨੂੰ ਅਸਲ ਖੁਸ਼ੀ ਜਾਂ ਮਤਲਬ ਕੋਈ ਵੈਲਿਊ ਨਹੀਂ ਦੇ ਰਹੇ।
ਸਿੱਧਾ ਹਿਸਾਬ, ਖੁਸ਼ੀ ਨਾ ਦੇਣ ਵਾਲੇ ਖਰਚੇ ਜ਼ਿੰਦਗੀ ਚੋਂ ਕੱਢ ਦੋ।
ਬਿਲਕੁਲ।
ਤੇ ਇਸ ਨਾਲ ਜੁੜਿਆ ਹੀ ਹੈ ਕਦਮ 7, ਵੱਧ ਕਮਾਈ ਕਰਨਾ। ਪਰ ਸਿਰਫ ਪੈਸੇ ਪਿੱਛੇ ਨਹੀਂ ਭੱਜਣਾ।
ਹਾਂ, ਕੰਮ ਅਜਿਹਾ ਹੋਵੇ ਜੋ ਇਮਾਨਦਾਰੀ ਵਾਲਾ ਹੋਵੇ ਤੇ ਤੁਹਾਨੂੰ ਸਿਰਫ ਪੈਸਾ ਨਹੀਂ, ਸਗੋਂ ਊਰਜਾ ਵੀ ਦੇਵੇ।
ਕਮਾਈ ਹੋਣੀ ਚਾਹੀਦੀ ਜੋ ਦਿਲ ਤੇ ਦਿਮਾਗ ਨੂੰ ਖੁਸ਼ ਕਰੇ।
ਸਹੀ ਗੱਲ। ਤੇ ਫਿਰ ਆਉਂਦਾ ਹੈ ਸਭ ਤੋਂ ਵੱਡਾ ਮੀਲ ਪੱਥਰ, crossover point, ਕਦਮ 8।
Crossover point.
ਹਾਂਜੀ, ਇਹ ਉਹ ਸਟੇਜ ਹੈ ਜਦੋਂ ਤੁਹਾਡੇ ਨਿਵੇਸ਼ਾਂ ਤੋਂ, ਮਤਲਬ ਤੁਹਾਡੀਆਂ ਇਨਵੈਸਟਮੈਂਟਸ ਤੋਂ ਜਿਹੜੀ ਮਹੀਨਾਵਾਰ ਆਮਦਨ ਆ ਰਹੀ ਹੈ, ਉਹ ਤੁਹਾਡੇ ਮਹੀਨੇ ਦੇ ਖਰਚਿਆਂ ਜਿੰਨੀ ਜਾਂ ਉਸ ਤੋਂ ਜ਼ਿਆਦਾ ਹੋ ਜਾਂਦੀ ਹੈ।
ਅੱਛਾ, ਯਾਨੀ ਫਿਰ ਕੰਮ ਕਰਨ ਦੀ ਲੋੜ ਨਹੀਂ?
ਲੋੜ ਨਹੀਂ, ਮਤਲਬ ਮਜਬੂਰੀ ਨਹੀਂ ਰਹਿੰਦੀ। ਇਹ ਅਸਲ ਵਿੱਤੀ ਆਜ਼ਾਦੀ ਹੈ। ਸਧਾਰਨ ਸ਼ਬਦਾਂ 'ਚ, ਜਦੋਂ ਤੇਰਾ ਪੈਸਾ ਤੇਰੇ ਲਈ ਕੰਮ ਕਰਨਾ ਸ਼ੁਰੂ ਕਰ ਦੇਵੇ, ਤੂੰ ਆਜ਼ਾਦ ਹੋ ਗਿਆ।
ਵਾਹ!
ਇਹ ਉਸ ਪੁਰਾਣੀ ਮੱਧ ਵਰਗੀ ਸੋਚ ਤੋਂ ਬਹੁਤ ਵੱਖਰਾ ਹੈ ਕਿ ਬਸ ਕਮਾਓ, ਬਚਾਓ ਤੇ ਰਿਟਾਇਰਮੈਂਟ ਦੀ ਉਡੀਕ ਕਰੋ।
ਹਾਂ, ਬਿਲਕੁਲ। ਇਹਦਾ ਮਤਲਬ ਫਿਰ ਕੰਮ ਕਰਨਾ ਇੱਕ ਚੋਣ ਬਣ ਜਾਂਦੀ ਹੈ, ਮਜਬੂਰੀ ਨਹੀਂ। ਇਹ ਕਦਮ 9 ਹੋ ਗਿਆ।
ਹਾਂਜੀ।
ਜ਼ਿੰਦਗੀ ਦਾ ਫੋਕਸ ਪੈਸੇ ਤੋਂ ਹਟ ਕੇ ਸ਼ਾਇਦ ਸੇਵਾ ਜਾਂ ਕੁਝ ਨਵਾਂ ਸਿੱਖਣ ਜਾਂ ਆਪਣੀ ਮਰਜ਼ੀ ਨਾਲ ਸਮਾਂ ਬਿਤਾਉਣ ਤੇ ਆ ਜਾਂਦਾ ਹੈ। ਕਿਉਂਕਿ ਅਸਲ ਮਕਸਦ ਪੈਸਾ ਨਹੀਂ, ਆਜ਼ਾਦੀ ਤੇ ਸੰਤੁਸ਼ਟੀ ਹੈ। ਇਹ ਤਾਂ ਬਹੁਤ ਵੱਡੀ ਗੱਲ ਹੈ।
ਬਿਲਕੁਲ। ਜੇ ਆਪਾਂ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਮੁੱਖ ਬਦਲਾਵ ਇਹ ਹੈ ਕਿ ਸਵਾਲ "ਮੈਂ ਹੋਰ ਪੈਸਾ ਕਿਵੇਂ ਕਮਾਵਾਂ" ਤੋਂ ਬਦਲ ਕੇ
ਮੇਰੇ ਕੋਲ ਜੋ ਹੈ ਉਸ ਨਾਲ ਬਿਹਤਰ ਸੰਤੁਸ਼ਟ ਜ਼ਿੰਦਗੀ ਕਿਵੇਂ ਜੀਵਾਂ ਤੇ ਆ ਜਾਂਦਾ ਹੈ।
ਸ਼ਾਬਾਸ਼, ਬਿਲਕੁਲ। ਤੇ ਮੁੱਖ ਸਿੱਟੇ ਕੀ ਨਿਕਲਦੇ ਨੇ? ਪਹਿਲਾ, ਪੈਸਾ is equal to ਜੀਵਨ ਊਰਜਾ। ਹਰ ਚੀਜ਼ ਦੀ ਕੀਮਤ ਘੰਟਿਆਂ 'ਚ ਮਾਪੋ। ਦੂਸਰਾ, ਸੋਚ ਸਮਝ ਕੇ ਖਰਚ ਕਰੋ। ਖਰਚਾ ਤੁਹਾਡੀ ਖੁਸ਼ੀ ਤੇ ਕਦਰਾਂ ਕੀਮਤਾਂ ਨਾਲ ਮੇਲ ਖਾਂਦਾ ਹੋਵੇ। ਤੀਸਰਾ, ਸਮਝਦਾਰੀ ਨਾਲ ਨਿਵੇਸ਼ ਕਰੋ ਤਾਂ ਕਿ ਪੈਸਿਵ ਆਮਦਨ ਬਣੇ। ਚੌਥਾ, ਹਰ ਰੁਪਏ ਦਾ ਹਿਸਾਬ ਰੱਖੋ ਜਾਗਰੂਕਤਾ ਲਈ।
ਤੇ ਪੰਜਵਾਂ?
ਤੇ ਪੰਜਵਾਂ, ਅਮੀਰੀ ਦੀ ਪਰਿਭਾਸ਼ਾ ਬਦਲੋ। ਅਸਲ ਅਮੀਰੀ ਸ਼ਾਇਦ ਸਮੇਂ ਦੀ ਆਜ਼ਾਦੀ ਹੈ, ਐਸ਼ੋ-ਆਰਾਮ ਨਹੀਂ।
ਜੇ ਪੰਜਾਬੀ ਪਰਿਪੇਖ 'ਚ ਦੇਖੀਏ ਤਾਂ ਇਹ ਸੋਚ ਉਸ ਮੱਧਵਰਗੀ ਮਾਨਸਿਕ ਜਾਲ ਨੂੰ ਤੋੜਨ ਵਿੱਚ ਮਦਦ ਕਰ ਸਕਦੀ ਹੈ, ਜਿੱਥੇ ਸਾਰੀ ਉਮਰ ਬਸ ਪੈਸੇ ਪਿੱਛੇ ਹਾਂ, ਇਹ ਮਨ ਦੀ ਆਜ਼ਾਦੀ, ਸਮੇਂ ਤੇ ਕੰਟਰੋਲ ਅਤੇ ਸੁਚੇਤ ਖਰਚ ਤੇ ਜ਼ੋਰ ਦਿੰਦੀ ਹੈ।
ਭੱਜਦੇ ਰਹਿ ਜਾਂਦੇ ਆ।
ਮੈਨੂੰ ਲੱਗਦਾ ਹੈ ਇਹ ਨੌਜਵਾਨਾਂ ਲਈ, ਫ੍ਰੀਲਾਂਸਰਾਂ ਲਈ, ਪਰਿਵਾਰਾਂ ਲਈ, ਸਾਰਿਆਂ ਲਈ ਬਹੁਤ ਕੰਮ ਦੀ ਚੀਜ਼ ਹੈ।
ਯਕੀਨਨ।
ਇਸ ਕਿਤਾਬ ਦਾ ਅਸਰ ਬਹੁਤ ਡੂੰਘਾ ਹੈ। ਇਹ ਪੈਸੇ ਨਾਲ ਨਾ ਇੱਕ ਭਾਵਨਾਤਮਕ ਤੌਰ ਤੇ ਸਿਆਣਾ ਰਿਸ਼ਤਾ ਬਣਾਉਣ 'ਚ ਮਦਦ ਕਰਦੀ ਹੈ।
ਮਤਲਬ ਸਿਰਫ ਨੰਬਰ ਗੇਮ ਨਹੀਂ?
ਨਹੀਂ, ਇਹ ਮਾਨਸਿਕਤਾ 'ਚ ਇੱਕ ਵੱਡੀ ਤਬਦੀਲੀ ਲਿਆਉਂਦੀ ਹੈ ਤੇ ਤਰੀਕੇ ਬੜੇ ਸਧਾਰਨ ਪਰ ਅਸਰਦਾਰ ਦੱਸੇ ਨੇ। ਇਸ ਨੂੰ 55 ਰੇਟਿੰਗ ਮਿਲੀ ਹੈ ਤੇ ਕਿਹਾ ਜਾਂਦਾ ਹੈ ਕਿ ਇਸ ਨੂੰ ਪੜ੍ਹਨ ਤੋਂ ਬਾਅਦ ਪੈਸੇ ਨਾਲ ਤੁਹਾਡਾ ਰਿਸ਼ਤਾ ਕਦੇ ਵੀ ਪਹਿਲਾਂ ਵਰਗਾ ਨਹੀਂ ਰਹੇਗਾ।
ਵਾਹ! ਤਾਂ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ। ਜੇ ਪੈਸਾ ਸੱਚਮੁੱਚ ਸਾਡੀ ਜੀਵਨ ਊਰਜਾ ਦਾ ਰੂਪ ਹੈ, ਤਾਂ ਕਿੰਨੀ ਕੁ ਊਰਜਾ ਅਸੀਂ ਮਤਲਬ ਅਣਜਾਣੇ 'ਚ ਹੀ ਉਹਨਾਂ ਚੀਜ਼ਾਂ ਤੇ ਲਾਈ ਜਾ ਰਹੇ ਹਾਂ ਜੋ ਸਾਨੂੰ ਅਸਲ ਖੁਸ਼ੀ ਨਹੀਂ ਦਿੰਦੀਆਂ ਜਾਂ ਸਾਡੀਆਂ ਅਸਲ ਕਦਰਾਂ ਕੀਮਤਾਂ ਨਾਲ ਮੇਲ ਹੀ ਨਹੀਂ ਖਾਂਦੀਆਂ?
ਹਾਂ, ਸੋਚਣ ਵਾਲੀ ਗੱਲ ਹੈ। ਇਸ ਹਫ਼ਤੇ ਆਪਣੇ ਖਰਚਿਆਂ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਦੇਖਣ ਦਾ ਕਿਹੜਾ ਇੱਕ ਛੋਟਾ ਜਿਹਾ ਕਦਮ
ਸ਼ਾਇਦ ਸਭ ਤੋਂ ਵੱਧ ਸਪਸ਼ਟਤਾ ਦੇ ਸਕਦਾ ਹੈ ਕਿ ਸਾਡੀਆਂ ਅਸਲ ਤਰਜੀਹਾਂ ਕੀ ਹਨ।
ਬਿਲਕੁਲ। ਇਸੇ ਸੋਚ ਨਾਲ ਅੱਜ ਦੀ ਗੱਲਬਾਤ ਖਤਮ ਕਰਦੇ ਹਾਂ।